ਦੇਖੋ, ਅਸੀਂ ਕਿਹਾ ਵਾ ਵੀ ਦੇਖੋ, ਸਰਕਾਰ ਸਪੈਸ਼ਲ ਸੈਸ਼ਨ ਸੱਦ ਕੇ ਕਾਨੂੰਨ ਲਿਆਵੇ। ਕਹਿੰਦੇ ਸਮਾਂ ਤੋਂ ਉਹਨਾਂ ਨੇ ਆਰਡੀਨੈਂਸ ਵੀ ਕਰ ਸਕਦੇ, ਪੋਲੀਟੀਕਲ ਫੈਸਲਾ ਹੈਗਾ। ਦੇਖੋ, ਜਿੰਨਾ ਫਸਲਾਂ ਸਰਕਾਰ ਐਮਐਸਪੀ ਤੇ ਖਰੀਦ ਤਾਂ ਕਰ ਰਹੀ, ਉਹਨਾਂ ਫਸਲਾਂ ਤੇ, ਕਣਕ ਤੇ, ਝੋਨੇ ਤੇ, ਕਈਆਂ ਤੇ, ਤਾਂ ਉੱਥੇ ਮਹਿੰਗਾਈ ਕਿਹੜੀ ਵਧੀ ਹੈਗੀ ਆ?
ਪੰਧੇਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਸਾਰੀ ਪ੍ਰੈਸ ਕਾਨਫਰੰਸ ਵਿੱਚ ਕਹਿ ਦਿੱਤਾ, ਕੀ ਕਹੋਗੇ ਤੁਸੀਂ?
ਦੇਖੋ, ਅਸੀਂ ਕਿਹਾ ਵਾ ਵੀ ਦੇਖੋ, ਸਰਕਾਰ ਸਪੈਸ਼ਲ ਸੈਸ਼ਨ ਸੱਦ ਕੇ ਕਾਨੂੰਨ ਲਿਆਵੇ। ਕਹਿੰਦੇ ਸਮਾਂ ਤੋਂ ਉਹਨਾਂ ਨੇ ਆਰਡੀਨੈਂਸ ਵੀ ਕਰ ਸਕਦੇ, ਪੋਲੀਟੀਕਲ ਫੈਸਲਾ ਹੈਗਾ। ਤਾਂ ਹੁਣ ਦੇਖਦੇ ਸਰਕਾਰ ਕੀ ਕਰਦੀ।
ਤੇ ਇੱਕ ਗੱਲ ਹੋਰ ਪੰਧੇਰ ਸਾਹਿਬ ਕਰਨੀ ਚਾਹੁੰਦੇ ਆ, ਕਿਉਂਕਿ ਗੱਲ ਉਹ ਕਰੀਏ ਜਿਹੜੀ ਲੋਕਾਂ ਨੇ ਅੱਜ ਤੱਕ ਸੁਣੀ ਨਹੀਂ।
ਕਿਆ ਹਰੇਕ ਨੂੰ ਆਪਦੀ ਗੱਲ ਕਰਨ ਦਾ ਹੱਕ ਹੈਗਾ।
ਜੀ, ਕੱਲ ਦਾ ਤੁਸੀਂ ਸਾਈਨ ਜਿਹੜੇ ਕੀਤੇ ਆ, ਜਿਹੜੇ ਤੁਸੀਂ ਸਾਈਨ ਦਿੱਤੇ ਆ ਕੱਲ, ਕਿ ਜਿਹੜੀ ਸੈਂਟਰ ਸਰਕਾਰ ਇਹ ਕਹਿੰਦੀ ਆ ਕਿ ਸਮਾਂ ਬਹੁਤ ਘੱਟ ਆ, ਕਿ ਜਿਹੜੇ ਚੋਣਾਂ ਨੇੜੇ ਆ ਰਹੀਆਂ ਤੇ ਨਾਲ ਜੇ ਐਮਐਸਪੀ ਲਾਗੂ ਹੋ ਜਾਂਦੀ ਤਾਂ ਮਹਿੰਗਾਈ ਵੱਧ ਜਾਣੀ ਆ, ਤੇ ਉਹ ਕੀ ਕਹਿੰਦਾ, ਕੀ ਕਾਰਨ ਕੀ ਲੱਗਦਾ?
ਦੇਖੋ, ਜਿੰਨਾ ਫਸਲਾਂ ਸਰਕਾਰ ਐਮਐਸਪੀ ਤੇ ਖਰੀਦ ਤਾਂ ਕਰ ਰਹੀ, ਉਹਨਾਂ ਫਸਲਾਂ ਤੇ, ਕਣਕ ਤੇ, ਝੋਨੇ ਤੇ, ਕਈਆਂ ਤੇ, ਤਾਂ ਉੱਥੇ ਮਹਿੰਗਾਈ ਕਿਹੜੀ ਵਧੀ ਹੈਗੀ ਆ? ਉਹਨਾਂ ਦੇ ਤਰਕ ਠੀਕ ਨਹੀਂ ਹੈਗੇ।
ਨਹੀਂ, ਜਿਹੜਾ ਲੱਗਦਾ, ਜਿਹੜਾ ਉਹਨੇ ਇਹ ਕਿਹਾ ਕਿ ਸਮਾਂ ਥੋੜਾ ਤੁਸੀਂ ਗਲਤ ਚੁਣਿਆ, ਇਹਦੇ ਬਾਰੇ?
ਨਹੀਂ ਨਹੀਂ, ਇਹ ਤਾਂ ਠੀਕ ਹੀ ਨਹੀਂ ਹੈਗਾ। ਫੈਸਲੇ ਕਰਨੇ ਪੋਲੀਟੀਕਲ ਹੁਣ ਵੀ ਲਏ ਜਾ ਸਕਦੇ।
ਪੰਧੇਰ ਸਾਹਿਬ ਸਾਡੇ ਨਾਲ ਸਨ। ਛੋਟੀ ਜਿਹੀ ਗੱਲਬਾਤ ਕਰਨ ਦੀ ਪੰਧੇਰ ਸਾਹਿਬ ਨੇ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਉਹਨਾਂ ਨੇ ਇਹ ਸਾਨੂੰ ਇਹ ਕਿਹਾ ਕਿ ਜਿਹੜਾ ਉਹ ਸੈਂਟਰ ਸਰਕਾਰ ਦੀ ਜਿਹੜੀ ਨੀਤ ਜਿਹੜੀ ਆ ਉਹ ਸਾਫ਼ ਨਹੀਂ ਲੱਗਦੀ, ਨੀਤ ਦੇ ਵਿੱਚ ਕਿਤੇ ਨਾ ਕਿਤੇ ਖੋਟ ਜਿਹੜਾ ਉਹ ਦਿਖਾਈ ਦੇ ਰਿਹਾ। ਕੀ ਹੋਵੇਗਾ, ਕਿੱਦਾਂ ਹੋਵੇਗਾ, ਕੱਲ ਕੀ ਬਣੇਗਾ, ਮੀਟਿੰਗ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਵੇਗਾ, ਇਹਦੇ ਲਈ ਇੰਤਜ਼ਾਰ ਕਰਨਾ ਪਵੇਗਾ।
ਦੇਖੋ, ਅਸੀਂ ਕਿਹਾ ਵਾ ਵੀ ਦੇਖੋ, ਸਰਕਾਰ ਸਪੈਸ਼ਲ ਸੈਸ਼ਨ ਸੱਦ ਕੇ ਕਾਨੂੰਨ ਲਿਆਵੇ। ਕਹਿੰਦੇ ਸਮਾਂ ਤੋਂ ਉਹਨਾਂ ਨੇ ਆਰਡੀਨੈਂਸ ਵੀ ਕਰ ਸਕਦੇ, ਪੋਲੀਟੀਕਲ ਫੈਸਲਾ ਹੈਗਾ। ਦੇਖੋ, ਜਿੰਨਾ ਫਸਲਾਂ ਸਰਕਾਰ ਐਮਐਸਪੀ ਤੇ ਖਰੀਦ ਤਾਂ ਕਰ ਰਹੀ, ਉਹਨਾਂ ਫਸਲਾਂ ਤੇ, ਕਣਕ ਤੇ, ਝੋਨੇ ਤੇ, ਕਈਆਂ ਤੇ, ਤਾਂ ਉੱਥੇ ਮਹਿੰਗਾਈ ਕਿਹੜੀ ਵਧੀ ਹੈਗੀ ਆ?
ਪੰਧੇਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਸਾਰੀ ਪ੍ਰੈਸ ਕਾਨਫਰੰਸ ਵਿੱਚ ਕਹਿ ਦਿੱਤਾ, ਕੀ ਕਹੋਗੇ ਤੁਸੀਂ?
ਦੇਖੋ, ਅਸੀਂ ਕਿਹਾ ਵਾ ਵੀ ਦੇਖੋ, ਸਰਕਾਰ ਸਪੈਸ਼ਲ ਸੈਸ਼ਨ ਸੱਦ ਕੇ ਕਾਨੂੰਨ ਲਿਆਵੇ। ਕਹਿੰਦੇ ਸਮਾਂ ਤੋਂ ਉਹਨਾਂ ਨੇ ਆਰਡੀਨੈਂਸ ਵੀ ਕਰ ਸਕਦੇ, ਪੋਲੀਟੀਕਲ ਫੈਸਲਾ ਹੈਗਾ। ਤਾਂ ਹੁਣ ਦੇਖਦੇ ਸਰਕਾਰ ਕੀ ਕਰਦੀ।
ਤੇ ਇੱਕ ਗੱਲ ਹੋਰ ਪੰਧੇਰ ਸਾਹਿਬ ਕਰਨੀ ਚਾਹੁੰਦੇ ਆ, ਕਿਉਂਕਿ ਗੱਲ ਉਹ ਕਰੀਏ ਜਿਹੜੀ ਲੋਕਾਂ ਨੇ ਅੱਜ ਤੱਕ ਸੁਣੀ ਨਹੀਂ।
ਕਿਆ ਹਰੇਕ ਨੂੰ ਆਪਦੀ ਗੱਲ ਕਰਨ ਦਾ ਹੱਕ ਹੈਗਾ।
ਜੀ, ਕੱਲ ਦਾ ਤੁਸੀਂ ਸਾਈਨ ਜਿਹੜੇ ਕੀਤੇ ਆ, ਜਿਹੜੇ ਤੁਸੀਂ ਸਾਈਨ ਦਿੱਤੇ ਆ ਕੱਲ, ਕਿ ਜਿਹੜੀ ਸੈਂਟਰ ਸਰਕਾਰ ਇਹ ਕਹਿੰਦੀ ਆ ਕਿ ਸਮਾਂ ਬਹੁਤ ਘੱਟ ਆ, ਕਿ ਜਿਹੜੇ ਚੋਣਾਂ ਨੇੜੇ ਆ ਰਹੀਆਂ ਤੇ ਨਾਲ ਜੇ ਐਮਐਸਪੀ ਲਾਗੂ ਹੋ ਜਾਂਦੀ ਤਾਂ ਮਹਿੰਗਾਈ ਵੱਧ ਜਾਣੀ ਆ, ਤੇ ਉਹ ਕੀ ਕਹਿੰਦਾ, ਕੀ ਕਾਰਨ ਕੀ ਲੱਗਦਾ?
ਦੇਖੋ, ਜਿੰਨਾ ਫਸਲਾਂ ਸਰਕਾਰ ਐਮਐਸਪੀ ਤੇ ਖਰੀਦ ਤਾਂ ਕਰ ਰਹੀ, ਉਹਨਾਂ ਫਸਲਾਂ ਤੇ, ਕਣਕ ਤੇ, ਝੋਨੇ ਤੇ, ਕਈਆਂ ਤੇ, ਤਾਂ ਉੱਥੇ ਮਹਿੰਗਾਈ ਕਿਹੜੀ ਵਧੀ ਹੈਗੀ ਆ? ਉਹਨਾਂ ਦੇ ਤਰਕ ਠੀਕ ਨਹੀਂ ਹੈਗੇ।
ਨਹੀਂ, ਜਿਹੜਾ ਲੱਗਦਾ, ਜਿਹੜਾ ਉਹਨੇ ਇਹ ਕਿਹਾ ਕਿ ਸਮਾਂ ਥੋੜਾ ਤੁਸੀਂ ਗਲਤ ਚੁਣਿਆ, ਇਹਦੇ ਬਾਰੇ?
ਨਹੀਂ ਨਹੀਂ, ਇਹ ਤਾਂ ਠੀਕ ਹੀ ਨਹੀਂ ਹੈਗਾ। ਫੈਸਲੇ ਕਰਨੇ ਪੋਲੀਟੀਕਲ ਹੁਣ ਵੀ ਲਏ ਜਾ ਸਕਦੇ।
ਪੰਧੇਰ ਸਾਹਿਬ ਸਾਡੇ ਨਾਲ ਸਨ। ਛੋਟੀ ਜਿਹੀ ਗੱਲਬਾਤ ਕਰਨ ਦੀ ਪੰਧੇਰ ਸਾਹਿਬ ਨੇ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਉਹਨਾਂ ਨੇ ਇਹ ਸਾਨੂੰ ਇਹ ਕਿਹਾ ਕਿ ਜਿਹੜਾ ਉਹ ਸੈਂਟਰ ਸਰਕਾਰ ਦੀ ਜਿਹੜੀ ਨੀਤ ਜਿਹੜੀ ਆ ਉਹ ਸਾਫ਼ ਨਹੀਂ ਲੱਗਦੀ, ਨੀਤ ਦੇ ਵਿੱਚ ਕਿਤੇ ਨਾ ਕਿਤੇ ਖੋਟ ਜਿਹੜਾ ਉਹ ਦਿਖਾਈ ਦੇ ਰਿਹਾ। ਕੀ ਹੋਵੇਗਾ, ਕਿੱਦਾਂ ਹੋਵੇਗਾ, ਕੱਲ ਕੀ ਬਣੇਗਾ, ਮੀਟਿੰਗ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਵੇਗਾ, ਇਹਦੇ ਲਈ ਇੰਤਜ਼ਾਰ ਕਰਨਾ ਪਵੇਗਾ।
ਦੇਖੋ, ਅਸੀਂ ਕਿਹਾ ਵਾ ਵੀ ਦੇਖੋ, ਸਰਕਾਰ ਸਪੈਸ਼ਲ ਸੈਸ਼ਨ ਸੱਦ ਕੇ ਕਾਨੂੰਨ ਲਿਆਵੇ। ਕਹਿੰਦੇ ਸਮਾਂ ਤੋਂ ਉਹਨਾਂ ਨੇ ਆਰਡੀਨੈਂਸ ਵੀ ਕਰ ਸਕਦੇ, ਪੋਲੀਟੀਕਲ ਫੈਸਲਾ ਹੈਗਾ। ਦੇਖੋ, ਜਿੰਨਾ ਫਸਲਾਂ ਸਰਕਾਰ ਐਮਐਸਪੀ ਤੇ ਖਰੀਦ ਤਾਂ ਕਰ ਰਹੀ, ਉਹਨਾਂ ਫਸਲਾਂ ਤੇ, ਕਣਕ ਤੇ, ਝੋਨੇ ਤੇ, ਕਈਆਂ ਤੇ, ਤਾਂ ਉੱਥੇ ਮਹਿੰਗਾਈ ਕਿਹੜੀ ਵਧੀ ਹੈਗੀ ਆ?
ਪੰਧੇਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਸਾਰੀ ਪ੍ਰੈਸ ਕਾਨਫਰੰਸ ਵਿੱਚ ਕਹਿ ਦਿੱਤਾ, ਕੀ ਕਹੋਗੇ ਤੁਸੀਂ?
ਦੇਖੋ, ਅਸੀਂ ਕਿਹਾ ਵਾ ਵੀ ਦੇਖੋ, ਸਰਕਾਰ ਸਪੈਸ਼ਲ ਸੈਸ਼ਨ ਸੱਦ ਕੇ ਕਾਨੂੰਨ ਲਿਆਵੇ, ਕਹਿੰਦੇ ਸਮਾਂ ਥੋੜਾ ਨਾ, ਆਰਡੀਨੈਂਸ ਵੀ ਕਰ ਸਕਦੇ, ਪੋਲੀਟੀਕਲ ਫੈਸਲਾ ਹੈਗਾ। ਤਾਂ ਹੁਣ ਦੇਖਦੇ ਸਰਕਾਰ ਕੀ ਕਰਦੀ।
ਤੇ ਇੱਕ ਗੱਲ ਹੋਰ ਪੰਧੇਰ ਸਾਹਿਬ ਕਰਨੀ ਚਾਹੁੰਦੇ ਆ, ਕਿਉਂਕਿ ਗੱਲ ਉਹ ਕਰੀਏ ਜਿਹੜੀ ਲੋਕਾਂ ਨੇ ਅੱਜ ਤੱਕ ਸੁਣੀ ਨਹੀਂ।
ਕਿਆ ਹਰੇਕ ਨੂੰ ਆਪਦੀ ਗੱਲ ਕਰਨ ਦਾ ਹੱਕ ਹੈਗਾ।
ਜੀ, ਕੱਲ ਦਾ ਤੁਸੀਂ ਸਾਈਨ ਜਿਹੜੇ ਕੀਤੇ ਆ, ਜਿਹੜੇ ਤੁਸੀਂ ਸਾਈਨ ਦਿੱਤੇ ਆ ਕੱਲ, ਕਿ ਜਿਹੜੀ ਸੈਂਟਰ ਸਰਕਾਰ ਇਹ ਕਹਿੰਦੀ ਆ ਕਿ ਸਮਾਂ ਬਹੁਤ ਘੱਟ ਆ, ਕਿ ਜਿਹੜੇ ਚੋਣਾਂ ਨੇੜੇ ਆ ਰਹੀਆਂ ਤੇ ਨਾਲ ਜੇ ਐਮਐਸਪੀ ਲਾਗੂ ਹੋ ਜਾਂਦੀ ਤਾਂ ਮਹਿੰਗਾਈ ਵੱਧ ਜਾਣੀ ਆ, ਤੇ ਉਹ ਕੀ ਕਹਿੰਦਾ, ਕੀ ਕਾਰਨ ਕੀ ਲੱਗਦਾ?
ਦੇਖੋ, ਜਿੰਨਾ ਫਸਲਾਂ ਸਰਕਾਰ ਐਮਐਸਪੀ ਤੇ ਖਰੀਦ ਤਾਂ ਕਰ ਰਹੀ, ਉਹਨਾਂ ਫਸਲਾਂ ਤੇ, ਕਣਕ ਤੇ, ਝੋਨੇ ਤੇ, ਕਈਆਂ ਤੇ, ਤਾਂ ਉੱਥੇ ਮਹਿੰਗਾਈ ਕਿਹੜੀ ਵਧੀ ਹੈਗੀ ਆ? ਉਹਨਾਂ ਦੇ ਤਰਕ ਠੀਕ ਨਹੀਂ ਹੈਗੇ।
ਨਹੀਂ, ਜਿਹੜਾ ਲੱਗਦਾ, ਜਿਹੜਾ ਉਹਨੇ ਇਹ ਕਿਹਾ ਕਿ ਸਮਾਂ ਥੋੜਾ ਤੁਸੀਂ ਗਲਤ ਚੁਣਿਆ, ਇਹਦੇ ਬਾਰੇ?
ਨਹੀਂ ਨਹੀਂ, ਇਹ ਤਾਂ ਉਹ ਠੀਕ ਹੀ ਨਹੀਂ ਹੈਗਾ। ਫੈਸਲੇ ਕਰਨੇ ਪੋਲੀਟੀਕਲ ਹੁਣ ਵੀ ਲਏ ਜਾ ਸਕਦੇ।
ਪੰਧੇਰ ਸਾਹਿਬ ਸਾਡੇ ਨਾਲ ਸਨ। ਛੋਟੀ ਜਿਹੀ ਗੱਲਬਾਤ ਕਰਨ ਦੀ ਪੰਧੇਰ ਸਾਹਿਬ ਨੇ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਉਹਨਾਂ ਨੇ ਇਹ ਸਾਨੂੰ ਇਹ ਕਿਹਾ ਕਿ ਜਿਹੜਾ ਉਹ ਸੈਂਟਰ ਸਰਕਾਰ ਦੀ ਜਿਹੜੀ ਨੀਤ ਜਿਹੜੀ ਆ ਉਹ ਸਾਫ਼ ਨਹੀਂ ਲੱਗਦੀ, ਨੀਤ ਦੇ ਵਿੱਚ ਕਿਤੇ ਨਾ ਕਿਤੇ ਖੋਟ ਜਿਹੜਾ ਉਹ ਦਿਖਾਈ ਦੇ ਰਿਹਾ। ਕੀ ਹੋਵੇਗਾ, ਕਿੱਦਾਂ ਹੋਵੇਗਾ, ਕੱਲ ਕੀ ਬਣੇਗਾ, ਮੀਟਿੰਗ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਵੇਗਾ, ਇਹਦੇ ਲਈ ਇੰਤਜ਼ਾਰ ਕਰਨਾ ਪਵੇਗਾ।